ਰਾਤ ਦੇ 11 ਵਜੇ ਦਾ ਟਾਈਮ ਸੀ। ਸਾਰੇ ਪਾਸੇ ਹਨੇਰਾ ਹੋ ਗਿਆ ਸੀ ਅਤੇ ਸੀਮਾ ਬੈੱਡ 'ਤੇ ਲੰਮੀ ਪਈ ਸੀ। ਉਸ ਦੀ ਇੱਕ ਸਾਈਡ 'ਤੇ ਰਵੀ ਲੰਮਾ ਪਿਆ ਸੀ ਅਤੇ ਉਸ ਦੇ ਦੂਜੇ ਪਾਸੇ ਸੁਨੀਲ। ਥੋੜ੍ਹੀ ਦੇਰ ਸ਼ਾਂਤੀ ਹੋਣ ਤੋਂ ਬਾਅਦ ਰਵੀ ਮੁਸਕਰਾਉਂਦੇ ਹੋਏ ਕਹਿਣ ਲੱਗਾ ਕਿ ਤੁਸੀਂ ਦੋ ਮੁੰਡੇ ਹੋ ਤੇ ਮੈਂ ਇਕੱਲੀ ਹਾਂ, ਦੇਖ ਅੱਜ ਮੈਂ ਤੁਹਾਨੂੰ ਦੋਨਾਂ 'ਤੇ ਕਿੰਨੀ ਭਾਰੀ ਪੈ ਜਾਊਂਗੀ। ਅੱਜ ਬਹੁਤ ਮਜ਼ਾ ਆਉਣ ਵਾਲਾ ਸੀ। ਰਵੀ ਹੱਸਦਾ ਹੋਇਆ ਉਸ ਨੂੰ ਕਹਿਣ ਲੱਗਾ ਕਿ ਅੱਜ ਸੀਮਾ ਬਹੁਤ ਰੌਲਾ ਪਾਉਂਦੀ ਹੈ ਤੇ ਇੱਦਾਂ ਹੀ ਘਰ ਵੀ ਕਰਦੀ ਹੈ ਤੇ ਕਲਾਸ ਵਿੱਚ ਵੀ, ਤੇ ਅੱਜ ਤਾਂ ਲੱਗਦਾ ਜਿੱਦਾਂ ਪੂਰੇ ਮਹੱਲੇ ਨੂੰ ਸੌਣ ਨਹੀਂ ਦਊਗੀ। ਇਹ ਸੁਣ ਕੇ ਉਹ ਤਿੰਨੋਂ ਉੱਚੀ ਉੱਚੀ ਹੱਸਣ ਲੱਗ ਪਏ ਸੀ। ਸੀਮਾ ਕਹਿਣ ਲੱਗੀ, ਅੱਛਾ ਇਹ ਦੱਸੋ ਤੁਹਾਡੇ ਦੋਨਾਂ ਵਿੱਚੋਂ ਪਹਿਲ ਕੌਣ ਕਰੂਗਾ? ਤਾਂ ਰਵੀ ਕਹਿਣ ਲੱਗਾ ਕਿ ਪਹਿਲ ਤਾਂ ਤੂੰ ਹੀ ਕਰੇਂਗੀ। ਉਹ ਤਿੰਨੋਂ ਬਚਪਨ ਦੇ ਦੋਸਤ ਸੀ। ਤਿੰਨਾਂ ਦੇ ਵਿੱਚ ਅੰਤਾਂ ਦਾ ਪਿਆਰ ਸੀ। ਬਚਪਨ ਤੋਂ ਸਕੂਲ ਵਿੱਚ ਇੱਕੋ ਕਲਾਸ ਵਿੱਚ ਪੜ੍ਹਦੇ ਸੀ ਤੇ ਅੱਜ ਤਿੰਨੋਂ ਕਾਲਜ ਤੱਕ ਪਹੁੰਚ ਗਏ ਸੀ। ਤਿੰਨਾਂ ਦੀ ਬਹੁਤ ਗੂੜ੍ਹੀ ਦੋਸਤੀ ਸੀ ਅਤੇ ਤਿੰਨਾਂ ਦਾ ਆਪਸ ਵਿੱਚ ਕੋਈ ਵੀ ਲੁਕੋ ਨਹੀਂ ਸੀ। ਹਾਸਾ ਮਜ਼ਾਕ ਤਾਂ ਚੱਲਦਾ ਹੀ ਰਹਿੰਦਾ, ਹਰ ਵੇਲੇ ਮਜ਼ਾਕ ਕਰਦੇ ਰਹਿੰਦੇ, ਪਰ ਦੋਸਤੀ ਤੱਕ ਹੀ ਸੀ। ਤਿੰਨਾਂ ਦੇ ਪਰਿਵਾਰ ਆਪਸ ਵਿੱਚ ਦੋਸਤ ਸੀ। ਤਿੰਨੋਂ ਹੀ ਪਰਿਵਾਰ ਅਮੀਰ ਸੀ। ਹੌਲੀ ਹੌਲੀ ਹੁਣ ਇਹਨਾਂ ਸਾਰਿਆਂ ਦੇ ਵਿਆਹ ਹੋਣ ਲੱਗ ਪਏ ਸੀ। ਰਵੀ ਤੇ ਸੀਮਾ ਇੱਕ ਦੂਜੇ ਨੂੰ ਬਹੁਤ ਪਸੰਦ ਕਰਦੇ ਸੀ ਤੇ ਇੱਕ ਦੂਜੇ ਨੂੰ ਆਪਣਾ ਜੀਵਨ ਸਾਥੀ ਬਣਾਉਣਾ ਚਾਹੁੰਦੇ ਸੀ। ਤਿੰਨੋਂ ਘੁਲ ਮਿਲ ਕੇ ਰਹਿੰਦੇ। ਇਹ ਨਜ਼ਦੀਕੀ ਕਦੋਂ ਪਿਆਰ ਵਿੱਚ ਬਦਲ ਗਈ, ਉਹਨਾਂ ਨੂੰ ਪਤਾ ਹੀ ਨਾ ਲੱਗਾ ਕਿ ਉਹ ਕਦੋਂ ਇੱਕ ਦੂਜੇ ਦੇ ਨੇੜੇ ਆ ਗਏ। ਉਹ ਬਹੁਤ ਸੋਹਣੀ ਸੀ ਤੇ ਉਸ ਦੇ ਲਈ ਵਿਆਹ ਦੇ ਰਿਸ਼ਤੇ ਬਹੁਤ ਆ ਰਹੇ ਸੀ। ਸੀਮਾ ਹਜੇ ਵਿਆਹ ਕਰਨ ਲਈ ਮਨ੍ਹਾ ਕਰਦੀ ਸੀ ਕਿਉਂਕਿ ਉਹ ਪੜ੍ਹ ਲਿਖ ਕੇ ਨੌਕਰੀ ਕਰਨਾ ਚਾਹੁੰਦੀ ਸੀ, ਪਰ ਉਸ ਦਾ ਦਾਦਾ ਬਹੁਤ ਬਿਮਾਰ ਸੀ ਤੇ ਉਹ ਉਸ ਦਾ ਵਿਆਹ ਆਪਣੀ ਅੱਖਾਂ ਦੇ ਸਾਹਮਣੇ ਕਰਵਾਉਣਾ ਚਾਹੁੰਦਾ ਸੀ। ਇਹ ਉਸ ਦੀ ਆਖਰੀ ਇੱਛਾ ਸੀ। ਘਰ ਦੇ ਵਿੱਚ ਕੋਈ ਗੱਲ ਉਸ ਦੇ ਦਾਦਾ ਜੀ ਦੀ ਟਾਲ ਨਹੀਂ ਸਕਦਾ ਸੀ। ਸੀਮਾ ਕੋਲੋਂ ਪੁੱਛਿਆ ਤਾਂ ਉਹ ਕੁਝ ਨਾ ਬੋਲ ਸਕੀ, ਬਸ ਇੰਨਾ ਹੀ ਕਿਹਾ ਕਿ ਜਿੱਦਾਂ ਤੁਹਾਨੂੰ ਸਹੀ ਲੱਗੇ। ਹੁਣ ਘਰ ਦੇ ਸੋਚਦੇ ਸੀ ਕਿ ਉਸ ਲਈ ਕਿਹੜਾ ਮੁੰਡਾ ਸਹੀ ਰਹੂਗਾ। ਉਸ ਦੀ ਮਾਂ ਨੇ ਸੀਮਾ ਨੂੰ ਕਿਹਾ ਕਿ ਮੈਨੂੰ ਤਾਂ ਰਵੀ ਤੇ ਸੁਨੀਲ ਦੋਨੋਂ ਚੰਗੇ ਲੱਗਦੇ ਨੇ, ਪਰ ਮੈਂ ਤੇਰੇ ਲਈ ਸੁਨੀਲ ਨੂੰ ਪਸੰਦ ਕਰਦੀ ਹਾਂ। ਉਹ ਬਹੁਤ ਮਿਹਨਤੀ ਸੀ ਤੇ ਬਹੁਤ ਵੱਡੇ ਸੁਪਨੇ ਵੇਖਦਾ ਸੀ। ਉਹ ਆਪਣੇ ਘਰਦਿਆਂ ਨੂੰ ਵੀ ਇਹ ਸਾਫ਼ ਕਹਿ ਦਿੱਤਾ ਸੀ ਕਿ ਵਿਆਹ ਕਰਾ ਕੇ ਉਸ ਦਾ ਧਿਆਨ ਆਪਣੇ ਕੈਰੀਅਰ ਤੋਂ ਹਟ ਜਾਊਗਾ ਤੇ ਸੀਮਾ ਉਸ ਨੂੰ ਪਸੰਦ ਹੈ, ਪਰ ਵਿਆਹ ਦੇ ਲਈ ਸੀਮਾ ਨੂੰ ਹਜੇ ਘੱਟੋ ਘੱਟ 4 ਸਾਲ ਰੁਕਣਾ ਪੈਣਾ। ਇਸੇ ਹੀ ਰੌਲੇ ਵਿੱਚ 2 ਸਾਲ ਹੋ ਗਏ ਤੇ ਦੋਨਾਂ ਦੀਆਂ ਹੀ ਵਧੀਆ ਨੌਕਰੀਆਂ ਲੱਗ ਗਈਆਂ ਸੀ। ਅਚਾਨਕ ਸੀਮਾ ਦੇ ਦਾਦਾ ਜੀ ਦੀ ਸਿਹਤ ਬਹੁਤ ਜ਼ਿਆਦਾ ਖਰਾਬ ਹੋ ਗਈ ਤਾਂ ਸਾਰੇ ਪਰਿਵਾਰ ਨੂੰ ਫਿਕਰ ਪੈ ਗਈ ਸੀ। ਕਿਸੇ ਨੂੰ ਕੁਝ ਨਹੀਂ ਸੁੱਝ ਰਿਹਾ ਸੀ ਤਾਂ ਘਰਦਿਆਂ ਨੇ ਸੀਮਾ ਦਾ ਵਿਆਹ ਰਵੀ ਨਾਲ ਪੱਕਾ ਕਰ ਦਿੱਤਾ ਸੀ ਅਤੇ ਮਨ ਵਿੱਚ ਉਹ ਸੁਨੀਲ ਨੂੰ ਚਾਹੁੰਦੀ ਸੀ। ਸੁਨੀਲ ਨੇ ਵੀ ਮਨਜ਼ੂਰੀ ਦੇ ਦਿੱਤੀ ਸੀ ਅਤੇ ਵਿਆਹ ਦੀਆਂ ਤਿਆਰੀਆਂ ਵਿੱਚ ਤਿੰਨਾਂ ਦਾ ਆਪਣਾਪਣ ਵੇਖ ਕੇ ਕੋਈ ਨਹੀਂ ਕਹਿ ਸਕਦਾ ਸੀ ਕਿ ਸੀਮਾ ਅਤੇ ਸੁਨੀਲ ਇਸ ਹੱਦ ਤੱਕ ਅੰਦਰੋਂ ਟੁੱਟ ਗਏ ਸੀ, ਕਿਉਂਕਿ ਇੱਕ ਦੂਜੇ ਨੂੰ ਬਹੁਤ ਬੁਰੀ ਤਰ੍ਹਾਂ ਚਾਹੁੰਦੇ ਸੀ। ਸੀਮਾ ਦੇ ਵਿਆਹ ਤੋਂ ਕੁਝ ਦਿਨ ਪਹਿਲਾਂ ਉਹ ਸੁਨੀਲ ਦੇ ਨਾਲ ਸ਼ਾਪਿੰਗ ਲਈ ਬਾਜ਼ਾਰ ਚਲੀ ਗਈ ਅਤੇ ਪਰਿਵਾਰ ਦਾ ਵਿਸ਼ਵਾਸ ਸੀ, ਕਿਉਂਕਿ ਹਮੇਸ਼ਾ ਹੀ ਚਲੇ ਜਾਂਦੇ ਸੀ, ਦੋਨੋਂ ਇਕੱਲੇ ਹੀ ਗਏ ਸੀ। ਸੀਮਾ ਬਾਜ਼ਾਰ ਪਹੁੰਚ ਕੇ ਕਹਿਣ ਲੱਗੀ ਕਿ ਮੈਨੂੰ ਮੇਰੀ ਸਿਹਤ ਸਹੀ ਨਹੀਂ ਲੱਗਦੀ, ਮੇਰੇ ਸਿਰ ਵਿੱਚ ਦਰਦ ਹੋ ਰਿਹਾ, ਮੈਂ ਕੁਝ ਦੇਰ ਆਰਾਮ ਕਰਨਾ ਚਾਹੁੰਦੀ ਹਾਂ। ਸੁਨੀਲ ਦਾ ਆਪਣਾ ਫਲੈਟ ਸੀ ਜੋ ਕਿ ਬੰਦ ਹੀ ਰਹਿੰਦਾ ਸੀ। ਸੁਨੀਲ ਨੇ ਕਿਹਾ ਕਿ ਮੇਰਾ ਆਪਣਾ ਫਲੈਟ ਹੈ, ਉਹ ਬੰਦ ਹੀ ਰਹਿੰਦਾ ਹੈ। ਆਪਾਂ ਫਲੈਟ 'ਤੇ ਵੀ ਚੱਲਦੇ ਹਾਂ ਤੇ ਉੱਥੇ ਵੀ ਚੱਕਰ ਮਾਰ ਲੈਂਦੇ ਹਾਂ, ਕਾਫੀ ਦਿਨ ਹੋ ਗਏ ਨੇ ਅਤੇ ਤੈਨੂੰ ਵੀ ਥੋੜ੍ਹਾ ਉੱਥੇ ਆਰਾਮ ਮਿਲ ਜਾਊਗਾ। ਇਹ ਸੁਣ ਕੇ ਉਹ ਛੇਤੀ ਹੀ ਮੰਨ ਗਈ ਸੀ। ਸੀਮਾ ਤਾਂ ਕਈ ਵਾਰੀ ਉਸ ਦੇ ਨਾਲ ਫਲੈਟ ਪਹਿਲਾਂ ਵੀ ਜਾ ਚੁੱਕੀ ਸੀ, ਤਾਂ ਉਸ ਨੇ ਸਹਿਜ ਸੁਭਾਅ ਵਿੱਚ ਹੀ ਹਾਂ ਕਰ ਦਿੱਤੀ ਅਤੇ ਉੱਥੇ ਪਹੁੰਚ ਕੇ ਉਹ ਬੈੱਡ 'ਤੇ ਲੰਮੇ ਪੈ ਗਈ। ਉਸ ਤੋਂ ਬਾਅਦ ਉਸ ਨੇ ਕੌਫੀ ਪੀਤੀ ਤੇ ਥੋੜ੍ਹਾ ਠੀਕ ਹੋ ਗਈ ਸੀ। ਅਚਾਨਕ ਪਤਾ ਨਹੀਂ ਉਸ ਨੂੰ ਕੀ ਹੋਇਆ, ਉਹ ਸੁਨੀਲ ਦੇ ਨਾਲ ਗਲ ਲੱਗ ਕੇ ਰੋਣ ਲੱਗ ਪਈ ਕਿ ਮੈਨੂੰ ਸਿਰਫ ਤੇਰੀ ਹੀ ਬਣਨਾ ਸੀ, ਮੇਰਾ ਦਿਲ ਤੋੜ ਦਿੱਤਾ। ਉਹ ਉਸ ਸਮੇਂ ਆਪ ਵੀ ਟੁੱਟਿਆ ਹੋਇਆ ਸੀ। ਦੋਨੋਂ ਇੱਕ ਦੂਜੇ ਨੂੰ ਪਿਆਰ ਕਰਨ ਲੱਗੇ ਤੇ ਇੰਨੇ ਸਾਲਾਂ ਵਿੱਚ ਪਹਿਲੀ ਵਾਰੀ ਉਹ ਇੱਦਾਂ ਦਾ ਬੰਨ੍ਹ ਟੁੱਟਿਆ ਸੀ ਕਿ ਦੋਨਾਂ ਦੇ ਵਿੱਚ ਪਿਆਰ ਦਾ ਤੂਫਾਨ ਥੋੜ੍ਹਾ ਵਧਣ ਲੱਗ ਪਿਆ ਸੀ ਅਤੇ ਦੋਨੋਂ ਇੱਕ ਦੂਜੇ ਨਾਲ ਆਪਣਾ ਦੁੱਖ ਸੁੱਖ ਸਾਂਝਾ ਕਰ ਰਹੇ ਸੀ। ਪਰ ਉਸਨੇ ਸੀਮਾ ਨੂੰ ਸਮਝਾਇਆ ਕਿ ਮੇਰੀ ਜ਼ਿੰਦਗੀ ਦਾ ਇੱਕ ਬਹੁਤ ਵੱਡਾ ਸੁਪਨਾ ਸੀ ਕਿ ਕਿਸੇ ਵੱਡੀ ਕੰਪਨੀ ਦਾ ਮੈਂ ਮਾਲਕ ਬਣਨਾ ਹੈ ਤੇ ਉਹ ਸੁਪਨਾ ਪੂਰਾ ਹੋਣ ਦੇ ਵਿੱਚ ਹਜੇ ਘੱਟ ਤੋਂ ਘੱਟ ਮੈਨੂੰ 4 ਸਾਲ ਲੱਗ ਜਾਣੇ ਨੇ। ਇਸ ਕਰਕੇ ਮੈਂ ਤੇਰੇ ਨਾਲ ਵਿਆਹ ਨਹੀਂ ਕਰਵਾ ਸਕਦਾ। ਪਰ ਸੀਮਾ ਕੁਝ ਸੁਣਨ ਨੂੰ ਤਿਆਰ ਹੀ ਨਹੀਂ ਸੀ। ਉਸ ਦਾ ਆਪਣੀਆਂ ਭਾਵਨਾਵਾਂ ਦੇ ਉੱਤੇ ਕੋਈ ਕੰਟਰੋਲ ਨਹੀਂ ਸੀ। ਉਹ ਆਪਣੀਆਂ ਭਾਵਨਾਵਾਂ ਵਿੱਚ ਬੈਠ ਕੇ ਸੀਮਾ ਨੂੰ ਕਹਿਣ ਲੱਗਾ ਕਿ ਚੰਗਾ, ਮੈਨੂੰ ਫਿਰ ਇੱਕ ਵਾਰੀ ਆਪਣਾ ਬਣਾ ਲੈ, ਫਿਰ ਜਿੱਦਾਂ ਤੂੰ ਕਹੇਂਗਾ ਮੈਂ ਉੱਦਾਂ ਹੀ ਕਰੂੰਗੀ। ਉਸ ਨੇ ਸੁਨੀਲ ਨੂੰ ਮਜਬੂਰ ਕਰ ਦਿੱਤਾ। ਸੁਨੀਲ ਕੁਝ ਨਹੀਂ ਸਮਝਿਆ। ਸੁਨੀਲ ਰੋਂਦੇ ਰੋਂਦੇ ਕਹਿਣ ਲੱਗਾ ਕਿ ਆਪਾਂ ਅੱਜ ਆਪਣੇ ਦੋਸਤ ਨੂੰ ਧੋਖਾ ਦਿੱਤਾ, ਜੋ ਕਿ ਬਿਲਕੁਲ ਵੀ ਗਲਤ ਹੈ। ਸੀਮਾ ਕਹਿਣ ਲੱਗੀ ਕਿ ਕੋਈ ਧੋਖਾ ਨਹੀਂ ਦਿੱਤਾ, ਬਸ ਮੇਰੇ ਮਨ ਨੂੰ ਤਸੱਲੀ ਹੋਈ ਹੈ ਕਿ ਮੈਂ ਮਨ ਤੋਂ ਹੀ ਤੈਨੂੰ ਆਪਣਾ ਨਹੀਂ ਮੰਨਿਆ ਸੀ, ਅੱਜ ਮੈਂ ਤੈਨੂੰ ਤਨ ਮਨ ਤੋਂ ਵੀ ਆਪਣਾ ਬਣਾ ਲਿਆ ਹੈ। ਪਰ ਬਸ ਉਹ ਅਰਮਾਨ ਮੇਰਾ ਪੂਰਾ ਹੋ ਗਿਆ। ਇਸ ਦੁਪਹਿਰ ਨੂੰ ਅਸੀਂ ਦੋਨੋਂ ਹਮੇਸ਼ਾ ਦੇ ਲਈ ਇੱਥੇ ਹੀ ਭੁੱਲ ਜਾਵਾਂਗੇ।
ਸੀਮਾ ਦਾ ਫਿਰ ਵਿਆਹ ਰਵੀ ਦੇ ਨਾਲ ਹੋ ਗਿਆ ਸੀ। ਸੁਨੀਲ ਬਾਹਰਲੇ ਦੇਸ਼ ਚਲਾ ਗਿਆ ਸੀ ਅਤੇ ਉਹ ਇਹ ਸਭ ਕੁਝ ਭੁਲਾਉਣਾ ਚਾਹੁੰਦਾ ਸੀ। ਉਹ ਰਵੀ ਤੇ ਸੀਮਾ ਆਪਣੀ ਜ਼ਿੰਦਗੀ ਵਿੱਚ ਫੇਰ ਮਸਤ ਹੋ ਗਏ ਸੀ। ਹੁਣ ਉਹ ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਜੀ ਰਹੇ ਸੀ। ਇਸ ਤਰ੍ਹਾਂ 2 ਸਾਲ ਹੋ ਗਏ। ਫਿਰ ਸੁਨੀਲ ਇੱਕ ਦਿਨ ਵਾਪਸ ਆ ਗਿਆ। ਉਸ ਦੇ ਸੁਪਨੇ ਪੂਰੇ ਹੋਣੇ ਸ਼ੁਰੂ ਹੋ ਗਏ ਸਨ। ਉਹ ਇੱਕ ਬਹੁਤ ਹੀ ਵਧੀਆ ਕੰਪਨੀ ਦੇ ਵਿੱਚ ਮਾਲਕ ਸੀ ਤੇ ਚੰਗੀ ਕਮਾਈ ਕਰਦਾ ਸੀ। ਇਸ ਦੇ ਨਾਲ ਜਦੋਂ ਉਹ ਮਿਲੇ ਤਾਂ ਤਿੰਨੇ ਬਹੁਤ ਖੁਸ਼ ਸੀ, ਕਿਉਂਕਿ ਬਹੁਤ ਚਿਰ ਬਾਅਦ ਮਿਲੇ ਸੀ। ਸੀਮਾ ਨਾਲ ਗੱਲ ਕਰ ਲਈ ਸੀ ਤੇ ਉਸ ਨੂੰ ਮਨਾ ਲਿਆ ਸੀ ਅਤੇ ਉਸ ਦੇ ਕੋਲ 2-4 ਦਿਨ ਰੁਕੂਗਾ ਉਸ ਨੇ ਕਿਹਾ ਸੀ ਤੇ ਫੇਰ ਹੀ ਕੰਮ ਤੇ ਜਾਊਗਾ। ਸੁਨੀਲ ਜਦੋਂ ਵਾਪਸ ਆਇਆ ਤਾਂ ਤਿੰਨੇ ਦੋਸਤ ਬੜੇ ਖੁਸ਼ ਸੀ। 3-4 ਦਿਨ ਉਹ ਉੱਥੇ ਹੀ ਰੁਕਿਆ। ਉਹਨਾਂ ਨੇ ਬੜੀ ਮਸਤੀ ਕੀਤੀ ਤੇ ਬਹੁਤ ਗੱਲਾਂ ਕੀਤੀਆਂ। ਇਸ ਗੱਲ ਦੀ ਚਰਚਾ ਰਹੀ ਸੀ ਕਿ ਹੁਣ ਤਾਂ ਵਿਆਹ ਕਰਵਾ ਲੈ। ਉਸ ਦੇ ਲਈ ਰਿਸ਼ਤਿਆਂ ਦੀਆਂ ਲਾਈਨਾਂ ਲੱਗ ਗਈਆਂ ਸੀ, ਪਰ ਸੁਨੀਲ ਹਜੇ ਵਿਆਹ ਕਰਾਉਣ ਨੂੰ ਤਿਆਰ ਨਹੀਂ ਸੀ ਤੇ ਉਹ ਵਿਆਹ ਨਹੀਂ ਕਰਵਾਉਣਾ ਚਾਹੁੰਦਾ ਸੀ। ਸੁਨੀਲ ਦੀ ਮਾਂ ਨੇ ਸੀਮਾ ਨੂੰ ਸਾਰੀ ਗੱਲ ਫੋਨ ਤੇ ਦੱਸੀ ਤੇ ਕਿਹਾ ਕਿ ਹੁਣ ਤੂੰ ਕਿੱਦਾਂ ਵੀ ਕਰਕੇ ਸੁਨੀਲ ਨੂੰ ਵਿਆਹ ਦੇ ਲਈ ਰਾਜ਼ੀ ਕਰ ਦੇ, ਇੱਕ ਤੂੰ ਹੀ ਹੈ ਜਿਸ ਦੀ ਉਹ ਗੱਲ ਸੁਣਦਾ ਹੈ। ਸੀਮਾ ਦੌੜ ਕੇ ਗਈ ਤੇ ਸੁਨੀਲ ਨੂੰ ਆਪਣੇ ਗਲ ਨਾਲ ਲਾ ਕੇ ਰੋਣ ਲੱਗੀ। ਤਿੰਨੋਂ ਕਿੰਨੇ ਸਾਲਾਂ ਬਾਅਦ ਮਿਲ ਰਹੇ ਸੀ ਅਤੇ ਤਿੰਨਾਂ ਦੀਆਂ ਅੱਖਾਂ ਦੇ ਵਿੱਚ ਉਦਾਸੀ ਸੀ। ਫਿਰ ਇੱਧਰ ਉੱਧਰ ਦੀਆਂ ਪੁਰਾਣੀਆਂ ਗੱਲਾਂ ਯਾਦ ਕੀਤੀਆਂ। ਕਦੋਂ ਸ਼ਾਮ ਹੋ ਗਈ, ਕੁਝ ਪਤਾ ਹੀ ਨਹੀਂ ਲੱਗਾ। ਜਿੱਦਾਂ ਕਈ ਸਾਲਾਂ ਤੋਂ ਵਿਛੜਿਆਂ ਨੂੰ ਅੱਜ ਮਿਲੇ ਸੀ ਅਤੇ ਸੀਮਾ ਨੇ ਕਿੰਨੀ ਵਾਰੀ ਉਸ ਨੂੰ ਵਿਆਹ ਦੇ ਲਈ ਕਿਹਾ ਅਤੇ ਦੋਨਾਂ ਦੀਆਂ ਦੱਬੀਆਂ ਹੋਈਆਂ ਭਾਵਨਾਵਾਂ ਫੇਰ ਜਾਗ ਉੱਠੀਆਂ ਸੀ। ਉਹ ਇੱਕ ਦੂਜੇ ਨੂੰ ਬੇਕਰਾਰੀ ਨਾਲ ਵੇਖ ਰਹੇ ਸੀ। ਉਸ ਨੇ ਸੀਮਾ ਨੂੰ ਗਲ ਲਾਇਆ ਤੇ ਰਾਤ ਨੂੰ ਫਲੈਟ ਤੇ ਵਾਪਸ ਆਉਂਦੇ ਹੋਏ 2 ਵੱਜ ਗਏ ਸਨ। ਉਹ ਤਾਂ ਥੱਕਿਆ ਹੋਇਆ ਸੀ। ਸੀਮਾ ਨੂੰ ਦੇਖ ਕੇ ਸ਼ਾਇਦ ਸੁਨੀਲ ਹੱਸਿਆ ਤੇ ਕਹਿਣ ਲੱਗਿਆ ਕਿ ਸੀਮਾ ਬਿਲਕੁਲ ਵੀ ਨਹੀਂ ਬਦਲੀ, ਅੱਜ ਵੀ ਤੂੰ ਓਨਾ ਹੀ ਰੌਲਾ ਪਾਉਂਦੀ ਆ ਜਿੰਨਾ ਤੂੰ ਕਲਾਸ ਦੇ ਵਿੱਚ ਪਾਉਂਦੀ ਸੀ, ਸਭ ਤੋਂ ਜ਼ਿਆਦਾ, ਤੇ ਅੱਜ ਬੈੱਡ ਤੇ ਵੀ ਤੂੰ ਓਨਾ ਹੀ ਰੌਲਾ ਪਾਉਂਦੀ ਹੈ। ਇੰਨੇ ਵਿੱਚ ਰਵੀ ਨੇ ਹੱਸਦੇ ਹੋਏ ਕਿਹਾ ਕਿ ਅੱਜ ਤਾਂ ਇਸ ਨੇ ਇੰਨਾ ਰੌਲਾ ਪਾਉਣਾ ਹੈ ਕਿ ਪੂਰੇ ਮੁਹੱਲੇ ਨੂੰ ਸੁਣਾ ਦੇਣਾ ਹੈ। ਥੋੜ੍ਹੀ ਦੇਰ ਗੱਪਾਂ ਮਾਰ ਕੇ ਦੋਨੋਂ ਸੌਂ ਗਏ। ਸੁਨੀਲ ਕਹਿਣ ਲੱਗਾ ਕਿ ਕਿਸ ਦੇ ਨਾਲ ਵਿਆਹ ਕਰਵਾਵਾਂ, ਕੋਈ ਤੇਰੇ ਵਰਗੀ ਮਿਲਦੀ ਹੀ ਨਹੀਂ। ਸੀਮਾ ਨੇ ਉਸ ਦੀਆਂ ਅੱਖਾਂ ਦੇ ਵਿੱਚ ਦੇਖ ਕੇ ਫੇਰ ਕਿਹਾ ਕਿ ਮੇਰੇ ਨਾਲ ਹੀ ਕਰਵਾ ਲੈ। ਸੁਨੀਲ ਹੈਰਾਨ ਰਹਿ ਗਿਆ ਸੀ ਕਿ ਉਹ ਕੀ ਕਹਿ ਰਹੀ ਹੈ। ਸੁਨੀਲ ਨੇ ਉਸ ਨੂੰ ਕਿਹਾ, ਤੇਰਾ ਦਿਮਾਗ ਠੀਕ ਹੈ? ਕੀ ਮਤਲਬ ਹੈ ਤੇਰਾ? ਤਾਂ ਸੀਮਾ ਕਹਿਣ ਲੱਗੀ ਕਿ ਮੇਰੀ ਵਜ੍ਹਾ ਨਾਲ ਹੀ ਤੂੰ ਵਿਆਹ ਨਹੀਂ ਕਰਵਾਇਆ ਨਾ, ਇਸ ਲਈ ਕਹਿ ਰਹੀ ਹਾਂ ਕਿ ਤੂੰ ਮੇਰੇ ਨਾਲ ਹੀ ਚੁੱਪਚਾਪ ਵਿਆਹ ਕਰਵਾ ਲੈ।
ਅਤੇ ਮੇਰੇ ਨਾਲੋਂ ਜਾਂ ਫਿਰ ਕੋਈ ਚੰਗੀ ਕੁੜੀ ਲੱਭ ਲੈ, ਉਸ ਨਾਲ ਵਿਆਹ ਕਰਵਾ ਲੈ, ਅਸੀਂ ਚਾਰੋਂ ਖੁਸ਼ ਰਹਾਂਗੇ। ਅੱਜ ਤਾਂ ਤੂੰ ਵਾਅਦਾ ਕਰ ਕਿ ਤੂੰ ਵਿਆਹ ਕਰਵਾਏਂਗਾ। ਸੀਮਾ ਉਸ ਦੇ ਪਿੱਛੇ ਹੀ ਪੈ ਗਈ ਸੀ। ਉਸ ਨੇ ਕਿਹਾ, ਮੈਂ ਆਪ ਤੇਰੇ ਲਈ ਕੁੜੀ ਲੱਭ ਲੂੰਗੀ। ਫਿਰ ਸੁਨੀਲ ਚੁੱਪ ਹੋ ਗਿਆ ਸੀ। ਫਿਰ ਕੁਝ ਕਹਿਣ ਲੱਗਾ ਕਿ ਤੇਰੀ ਥਾਂ ਕੋਈ ਨਹੀਂ ਲੈ ਸਕਦਾ, ਤੇਰੀ ਥਾਂ ਮੇਰੀ ਜ਼ਿੰਦਗੀ ਵਿੱਚ ਇੱਕ ਵੱਖਰੀ ਹੈ। ਉਹ ਕਹਿਣ ਲੱਗੀ ਕਿ ਆਪਣੇ ਲਈ ਨਹੀਂ ਤਾਂ ਮੇਰੇ ਲਈ ਵਿਆਹ ਕਰਵਾ ਲੈ, ਤੈਨੂੰ ਪਤਾ ਹੈ ਨਾ ਕਿ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ ਤੇ ਹੁਣ ਜਦੋਂ ਤੂੰ ਇੱਥੇ ਨਹੀਂ ਰਹੇਂਗਾ ਤੇ ਮੈਂ ਕਿਸ ਨਾਲ ਆਪਣਾ ਦੁੱਖ ਸਾਂਝਾ ਕਰੂੰਗੀ, ਕਿਸ ਨਾਲ ਪਿਆਰ ਕਰਾਂਗੀ। ਅਮਿਤ ਕਹਿਣ ਲੱਗਾ ਕਿ ਇਹ ਗੱਲ ਨਹੀਂ, ਮੈਨੂੰ ਸੋਚਣ ਦਾ ਮੌਕਾ ਚਾਹੀਦਾ ਹੈ। ਅਤੇ ਫਿਰ ਉਹ ਕਹਿਣ ਲੱਗੀ ਕਿ ਹਾਂ, ਮੈਂ ਪਿਆਰ ਉਦੋਂ ਹੀ ਕਰੂੰਗੀ ਜਦੋਂ ਤੂੰ ਹਾਂ ਕਰ ਦੇਵੇਂਗਾ। ਇਹ ਕਹਿ ਕੇ ਉੱਠ ਕੇ ਖੜ੍ਹੀ ਹੋ ਗਈ ਅਤੇ ਇਸ ਤੋਂ ਬਾਅਦ ਤਿੰਨਾਂ ਦਾ ਉਹੀ ਬਚਪਨ, ਜਵਾਨੀ ਦੀ ਦੋਸਤੀ, ਤਿੰਨੋਂ ਬੜੇ ਖੁਸ਼। ਰਾਤ ਦੇ 2 ਵੱਜ ਗਏ ਸਨ। ਉਹਨਾਂ ਦਾ ਪਿਆਰ ਰੁਕਣ ਦਾ ਨਾਮ ਨਹੀਂ ਲੈਂਦਾ ਸੀ, ਨਾ ਹੀ ਉਹਨਾਂ ਦੀਆਂ ਗੱਲਾਂ ਮੁੱਕਦੀਆਂ ਸੀ। ਉਸਨੇ ਕਿਹਾ, ਅੱਜ ਤੋਂ ਬਾਅਦ ਇਹ ਕਦੀ ਨਹੀਂ ਹੋਊਗਾ, ਇਹ ਸਾਡੀ ਦੋਸਤੀ ਵਿੱਚ ਕਦੀ ਨਹੀਂ ਹੋ ਸਕਦਾ ਇੱਦਾਂ ਦਾ ਕੁਝ ਹੋਣ ਦਊਂਗਾ। ਰਵੀ ਨੇ ਉਸ ਨੂੰ ਘੁੱਟ ਕੇ ਗਲ ਲਾ ਲਿਆ ਸੀ ਅਤੇ ਸੁਨੀਲ ਆਪਣੇ ਕੱਪੜੇ ਲੈ ਕੇ ਕਮਰੇ 'ਚੋਂ ਬਾਹਰ ਚਲਾ ਗਿਆ ਸੀ ਅਤੇ ਸੀਮਾ ਮੁਸਕਰਾਉਂਦੀ ਹੋਈ ਕਹਿਣ ਲੱਗੀ ਕਿ ਤੂੰ ਮੇਰਾ ਬਹੁਤ ਹੀ ਵਧੀਆ ਦੋਸਤ ਹੈ ਤੇ ਆਪਣੇ ਘਰ ਵਾਲੇ ਨੂੰ ਕਿਹਾ ਕਿ ਤੂੰ ਮੇਰਾ ਬਹੁਤ ਹੀ ਵਧੀਆ ਜੀਵਨ ਸਾਥੀ ਹੈ, ਆਪਾਂ ਆਪਣੀ ਜ਼ਿੰਦਗੀ ਵਿੱਚ ਖੁਸ਼ ਰਵਾਂਗੇ। ਹੁਣ ਸੁਨੀਲ ਵੀ ਆਪਣਾ ਵਿਆਹ ਕਰਵਾ ਕੇ ਖੁਸ਼ ਹੀ ਰਹੂਗਾ। ਇਸ ਤਰ੍ਹਾਂ ਤਿੰਨਾਂ ਦੋਸਤਾਂ ਨੇ ਆਪਣੀ ਜ਼ਿੰਦਗੀ ਵਿੱਚ ਅੱਗੇ ਵਧਣ ਦਾ ਫੈਸਲਾ ਲਿੱਤਾ। ਦੋਸਤੋ, ਇਹ ਸੀ ਅੱਜ ਦੀ ਕਹਾਣੀ। ਤੁਹਾਨੂੰ ਅੱਜ ਦੀ ਕਹਾਣੀ ਕਿਵੇਂ ਲੱਗੀ, ਕਮੈਂਟ ਰਾਹੀਂ ਜ਼ਰੂਰ ਦੱਸਿਓ। ਕਹਾਣੀ ਸੁਣਨ ਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਆਪਾਂ ਫੇਰ ਮਿਲਾਂਗੇ ਇੱਦਾਂ ਦੀ ਹੀ ਸੋਹਣੀ ਜਿਹੀ ਕਹਾਣੀ ਲੈ ਕੇ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਚੈਨਲ ਨੂੰ ਸਪੋਰਟ ਕਰੋ, ਆਪਣਾ ਪਿਆਰ ਇੱਦਾਂ ਹੀ ਦਿੰਦੇ ਰਹੋ ਤੇ ਕਹਾਣੀ ਸੁਣਨ ਲਈ ਇੱਕ ਵਾਰੀ ਫੇਰ ਤੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਰੱਬ ਰਾਖਾ।